ਸੁਖਜਿੰਦਰ ਸਿੰਘ ਲਾਲੀ ਮਜੀਠੀਆ, ਕਾਂਗਰਸ ਦੇ ਇਸ ਲੀਡਰ ਤੇ ਕਈ ਕੇਸ ਨੇ। ਦੋ ਦਿਨ ਪਹਿਲਾਂ ਹੀ ਇਹਨਾਂ ਤੇ ਐਸਡੀਐਮ ਦੀ ਗੱਡੀ ਤੇ ਚੜ੍ਹ ਕੇ ਪ੍ਰਦਰਸ਼ਨ ਕਰਨ ਦਾ ਇਲਜ਼ਾਮ ਲੱਗਾ ਹੈ। ਲਾਲੀ ਮਜੀਠੀਆ ਕਹਿੰਦੇ ਨੇ ਕਿ ਅਕਾਲੀ ਬੀਜੇਪੀ ਸਰਕਾਰ ਉਹਨਾਂ ਤੇ ਝੂਠੇ ਕੇਸ ਦਰਜ ਕਰਦੀ ਹੈ, ਕਿਉਂਕਿ ਉਹ ਮਜੀਠਾ ਹਲਕੇ ਤੋਂ ਅਕਾਲੀ ਦਲ ਦੇ ਤਾਕਤਵਰ ਮੰਤਰੀ ਤੇ ਡਿਪਟੀ ਸੀਐਮ ਦੇ ਸਾਲੇ ਬਿਕਰਮ ਸਿੰਘ ਮਜੀਠੀਆ ਖਿਲਾਫ ਕਾਂਗਰਸ ਵੱਲੋਂ ਚੋਣ ਲੜਦੇ ਨੇ। ਇਸ ਲੀਡਰ ਤੇ ਕਾਨੂੰਨ ਦੀਆਂ ਧੱਜੀਆਂ ਉਡਾਉਣ ਦੇ ਇਲਜ਼ਾਮ ਨੇ। ਫਿਰ ਵੀ ਲਾਲੀ ਮਜੀਠੀਆ ਚੰਡੀਗੜ੍ਹ 'ਚ ਕਾਨੂੰਨ ਦੀਆਂ ਕਿਤਾਬਾਂ ਪੜ੍ਹ ਰਹੇ ਨੇ। ਲਾਲੀ ਮਜੀਠੀਆ ਨਾਲ ABP Sanjha ਨੇ ਪੰਜਾਬ ਯੂਨੀਵਰਸਿਟੀ ਦੇ ਲਾਅ ਵਿਭਾਗ 'ਚ ਖਾਸ ਗੱਲਬਾਤ ਕੀਤੀ।
ਜਿਹੜਾ ਇੰਟਰਵਿਊ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਵਿਅਕਤੀ ਵਿਸ਼ੇਸ਼ ਦੀ ਰਾਏ ਹੈ, ABP Sanjha ਦੀ ਨਹੀਂ। ਇੰਟਰਵਿਊ 'ਚ ਮਹਿਮਾਨ ਵੱਲੋਂ ਕੀਤੇ ਗਏ ਦਾਅਵਿਆਂ ਅਤੇ ਇਲਜ਼ਾਮਾਂ ਦਾ ABP Sanjha ਸਮਰਥਨ ਨਹੀਂ ਕਰਦਾ।
ਲਾਲੀ ਮਜੀਠੀਆ ਜੀ, ਤੁਸੀਂ ਇੱਥੇ?
ਕਾਲ ਜੀ, ਮੈਂ ਪੇਪਰ ਸੀਗਾ ਲਾਅ ਦਾ, ਉਹਦੇ ਕੇ
ਅੱਛਾ, ਪੰਜਾਬ ਯੂਨੀਵਰਸਿਟੀ 'ਚ ਕਿਵੇਂ ਲਾਅ ਕਿਵੇਂ ਕਰਨ ਲੱਗੇ?
ਜਾਂ ਐਕਚੁਅਲੀ ਮੈਂ ਦੋ ਸਾਲ ਤੇ ਜਿਹੜੇ ਇੱਕ ਇੱਥੇ ਬੀਐਲ ਹੁੰਦੀ ਹੈ ਜਿਹੜੀ ਐਕੈਡੈਮਿਕ ਡਿਗਰੀ, ਉਹ ਤਾਂ ਬਹੁਤ ਪਹਿਲਾਂ ਕੀਤੀ ਸੀ।
ਹੂੰ ਹੂੰ
ਇਕਾਸੀ ਤਿਰਾਸੀ 'ਚ ਮੈਂ ਇੱਥੇ ਸਟੂਡੈਂਟ ਸੀਗਾ ਤੇ ਇਹ ਫਿਰ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਜਿਹੜਾ ਥਰਡ ਈਅਰ ਇਨ ਦਾ ਪ੍ਰੋਫੈਸ਼ਨਲ ਜਿਹੜਾ ਪ੍ਰੈਕਟਿਸ ਕਰਨ ਲਈ ਜ਼ਰੂਰੀ ਹੈ, ਇਹ ਮੈਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਅਪੀਅਰ ਹੋਇਆ ਸੀ, ਪਰ ਕੁਝ ਪੇਪਰਸ ਮੇਰੇ ਰਹਿ ਗਏ ਤੇ ਇਹ ਲਾਸਟ ਪੇਪਰ ਸੀ ਅੱਜ ਹੀ।
ਹੂੰ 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 ਕਿਵੇਂ ਚੱਲ ਰਹੀ ਹੈ ਪੇਪਰਾਂ ਦੀ ਤਿਆਰੀ?
ਪੇਪਰਾਂ ਦੀ ਤਿਆਰੀ ਪੇਪਰਾਂ ਦੀ ਤਿਆਰੀ ਵਾਲਾ ਸਮਾਂ ਸਾਨੂੰ ਕਿੱਥੇ ਮਿਲਦਾ, ਤੁਹਾਨੂੰ ਪਤਾ ਹੀ ਹੈ। ਹਾਲੀ ਤੇ ਕੱਲ੍ਹ ਇੱਕ ਕੇਸ ਪਰਸੋਂ ਰਜਿਸਟਰ ਕਰਕੇ ਹਟੇ ਮੇਰੇ ਤੇ, ਜ਼ਿਆਦਾ ਪੜ੍ਹਾਈ ਦਾ ਮੌਕਾ ਤਾਂ ਮਿਲਦਾ ਨਹੀਂ। ਪਰ ਸ਼ਾਇਦ ਇਹੀ ਕਾਰਨ ਹੈ ਕਿ ਮੈਂ ਇਹ ਜਿਹੜਾ ਲਾਅ ਜਿਹੜਾ ਇਹਨੂੰ ਕੰਪਲੀਟ ਕਰਨ ਬਾਰੇ ਸੋਚਿਆ, ਕਿਉਂਕਿ ਮੇਰੇ ਤੇ, ਮੇਰੇ ਸਾਥੀਆਂ ਤੇ, ਮੇਰੇ ਪਰਿਵਾਰ ਤੇ ਔਰ ਸਮੁੱਚੀ ਕਾਂਗਰਸ ਤੇ ਮਜੀਠੇ ਹਲਕੇ ਦੇ ਵਿੱਚ ਜਿੰਨੇ ਕੇਸਸ ਨੇ, ਸ਼ਾਇਦ ਇੰਨੇ ਸਾਰੇ ਪੰਜਾਬ 'ਚ ਹੋਣੇ ਕਾਂਗਰਸੀ, ਤੇ ਇੰਨੇ ਵੱਡੇ ਜਿਹੜੇ ਅਮਾਉਂਟ ਜਿਹੜੇ ਆ ਲੀਗਲ ਐਕਸਪੈਂਸਸ ਦੇਣ ਦੇ ਨਾਲੋਂ ਮੈਂ ਬਿਹਤਰ ਸਮਝਿਆ ਕਿ ਮੈਂ ਖੁਦ ਹੀ ਲਾਅ ਕਰ ਲਾਂ।
ਹੂੰ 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 ਤੇ ਲਾਅ ਤੁਸੀਂ ਅ, ਜਿਹੜੀ ਤੁਹਾਡੀ ਰਾਜਨੀਤਿਕ ਬਦਲਾਖੋਰੀ ਚੱਲ ਰਹੀ ਹੈ ਜਾਂ ਰਾਜਨੀਤਿਕ ਲੜਾਈ ਹੈ, ਉਹਦੇ 'ਚ ਤੁਹਾਨੂੰ ਲੱਗਿਆ ਕਿ
ਇਹ ਇਹਨੂੰ ਇਹ ਬਦਲਾਖੋਰੀ ਤਾਂ ਕਹਿ ਨਹੀਂ ਸਕਦੇ, ਇਹ ਤਾਂ ਉਹ ਤੋਂ ਬਹੁਤ ਅੱਗੇ ਦੀ ਗੱਲ ਜਾ ਚੁੱਕੀ ਹੈ। ਇਹ ਤਾਂ ਸਟੇਟ ਟੈਰਰਿਜ਼ਮ ਆ, ਹਾਂਜੀ, ਸਰਕਾਰੀ ਅੱਤਵਾਦ ਹੈ ਇਹ, ਜਿਹੜਾ ਇਹਨਾਂ ਨੇ, ਇਹ ਸਰਕਾਰ ਨੇ ਔਰ ਵਿਸ਼ੇਸ਼ ਤੌਰ ਤੇ ਬਿਕਰਮ ਸਿੰਘ ਨੇ ਜਿਹੜਾ ਉਹ ਕਾਂਗਰਸੀਆਂ ਤੇ ਵਿਸ਼ੇਸ਼ ਤੌਰ ਤੇ ਔਰ ਮਜੀਠੇ ਹਲਕੇ 'ਚ ਜੇ ਕਹਿ ਲਓ ਤੇ ਖਾਸ ਤੌਰ ਤੇ ਜੋ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਬਾਅਦ ਦੇ ਵਿੱਚ ਕੀਤਾ ਗਿਆ, ਉਹਨੂੰ ਸਰਕਾਰੀ ਅੱਤਵਾਦ ਦਾ ਨਾਂ ਤੁਸੀਂ ਦੇ ਸਕਦੇ।
ਹੂੰ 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 ਪਰ ਮਜੀਠੀਆ ਸਾਹਿਬ ਤਾਂ ਕਹਿੰਦੇ ਨੇ ਕਿ ਬਹੁਤ ਹੀ ਪਿਆਰ ਦੇ ਨਾਲ ਉਹ ਮਾਝੇ ਨੂੰ ਚਲਾ ਰਹੇ ਨੇ, ਹਲਕੇ ਨੂੰ ਚਲਾ ਰਹੇ ਨੇ ਔਰ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਇਸ ਤਰ੍ਹਾਂ ਦਾ ਕਿ ਕਿਸੇ ਨੂੰ ਕੋਈ ਤੰਗ ਕੀਤਾ ਜਾਵੇ ਜਾਂ ਕਿਸੇ ਦੇ ਉੱਤੇ ਕੋਈ ਕੇਸ ਦਰਜ ਕੀਤਾ ਜਾਵੇ।
ਦੇਖੋ, ਇਹ ਤਾਂ ਉਹਨਾਂ ਨੇ ਤੇ ਇਹੀ ਕੁਝ ਕਹਿਣਾ, ਪਰ ਤੁਸੀਂ ਜਾ ਕੇ ਇੱਕ ਵਾਰੀ ਮਜੀਠੇ ਹਲਕੇ 'ਚੋਂ ਦੀ ਲੰਘ ਜਾਓ।
ਹੂੰ ਹੂੰ
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਐਮਐਸਸੀ ਐਗਰੀਕਲਚਰ ਪੀਏਯੂ ਲੁਧਿਆਣਾ ਤੋਂ ਕੀਤੀ ਔਰ ਲਾਅ ਕਰ ਰਿਹਾ ਸੀਗਾ ਜਦੋਂ ਮੇਰੀ ਕਾਲਜ ਲੈਕਚਰਰ, ਬਾਅਦ ਚ ਕੈਨਰਾ ਬੈਂਕ 'ਚ ਐਗਰੀਕਲਚਰ ਆਫੀਸਰ ਔਰ ਬਾਅਦ ਚ ਸ਼ੂਗਰ ਫੈਡਰੇਸ਼ਨ ਦੇ ਵਿੱਚ ਮੈਂ ਬਤੌਰ Head of department, chief cantonment officer, ਔਰ ਉੱਥੋਂ I rose to the post of additional managing director ਤੇ ਮੈਂ ਰਿਜ਼ਾਈਨ ਕਰਕੇ ਪੋਲਿਟਿਕਸ ਦੇ ਵਿੱਚ ਆਇਆ ਸੀਗਾ। ਔਰ ਮੇਰੇ ਤੇ ਚਾਰ ਕੇਸਿਸ ਨੇ, ਚੌਥਾ ਕੇਸ ਹੈ ਜਿਹੜਾ ਹੁਣ ਇਹਨਾਂ ਸਤਾਰਾਂ ਤਰੀਕ ਨੂੰ ਸਲੈਪ ਕੀਤਾ।
ਹੂੰ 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 ਕਿਹੜੇ ਕਿਹੜੇ ਕੇਸ ਨੇ?
ਤੇ ਇਹ ਸਭ ਤੋਂ ਪਹਿਲਾਂ ਤੇ ਜੀ ਮੇਰੇ ਤੇ ਇੱਕ ਕੇਸ ਪਾਇਆ ਗਿਆ ਸੀ ਦੋ ਹਜ਼ਾਰ ਸੱਤ ਦੇ ਵਿੱਚ, ਜਿਸ ਦਿਨ ਇਲੈਕਸ਼ਨ ਹੋਇਆ ਸੀਗਾ, ਬਾਈ ਇਲੈਕਸ਼ਨ, ਉਹ ਜਿਹੜਾ ਡਿੰਪਾ ਜਸਬੀਰ ਸਿੰਘ ਸਾਡੇ ਉਹ ਲੀਡਰ ਨੇ ਔਰ ਉੱਥੋਂ ਐਮਐਲਏ ਰਹਿ ਚੁੱਕੇ, ਉਹਨਾਂ ਦਾ ਉਹਨਾਂ ਦਾ ਡਿਲੇ ਹੋਇਆ ਸੀ ਉਹਨਾਂ ਦਾ ਇਲੈਕਸ਼ਨ। ਉਹ ਜਦੋਂ ਕਨਕਲੂਡ ਹੋਇਆ ਤੇ ਉੱਥੋਂ ਨਿਕਲ ਰਹੇ ਸੀਗੇ ਤੇ ਉਹਦੇ 'ਚ ਮੇਰੇ ਤੇ ਪੈਸੇ ਵੰਡਣ ਦਾ ਕੇਸ ਪਾਇਆ, ਜਦੋਂ ਕਿ ਮੇਰੀ ਜੇਬ 'ਚ ਸਿਰਫ ਪੰਜ ਸੌ ਰੁਪਇਆ ਸੀ ਉਸ ਵੇਲੇ। ਉਸ ਤੋਂ ਬਾਅਦ ਇੱਕ ਮੇਰੇ ਤੇ ਕੇਸ ਰਜਿਸਟਰ ਕੀਤਾ ਗਿਆ ਜਿੱਥੇ ਅਕਾਲੀ ਦਲ ਦੇ ਗੁੰਡੇ, ਕਿਉਂਕਿ ਮੈਂ ਉਹਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀਗਾ ਅੰਮ੍ਰਿਤਸਰ ਰੂਰਲ ਦਾ ਤੇ ਮੇਰੇ ਕੋਲ ਚਾਰਜ ਸੀਗਾ ਸਿਟੀ ਦਾ ਵੀ, ਤੇ ਉੱਥੇ ਦੋ ਹਜ਼ਾਰ ਅੱਠ 'ਚ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਸੀ ਉਹਦੇ 'ਚ ਗੋਲਡੀ ਸਾਡੇ ਕਾਂਗਰਸ ਵੱਲੋਂ ਕੰਟੈਸਟ ਕਰ ਰਿਹਾ ਸੀਗਾ ਔਰ ਇਹਨਾਂ ਦੇ ਕੈਂਡੀਡੇਟ ਸੀਗੇ, ਤੇ ਉੱਥੇ ਦੋ ਹਜ਼ਾਰ ਦੇ ਕਰੀਬ ਜਿਹੜੇ ਅਕਾਲੀ ਗੁੰਡੇ ਸੀਗੇ ਉਹ ਜਦੋਂ ਉੱਥੇ ਰਿਗਿੰਗ ਕਰ ਰਹੇ ਸੀ ਤੇ ਮੈਂ ਰੋਕਿਆ, ਔਰ ਉਹਦੇ ਤੇ ਵੀ ਮੈਨੂੰ ਬਾਅਦ 'ਚ ਪਤਾ ਲੱਗਾ ਰਾਤ ਨੂੰ ਕਿ ਮੇਰੇ ਤੇ ਦੋ ਸੌ ਤਿੰਨ ਸੌ ਸੱਤ ਦਾ ਕੇਸ ਹੈ। ਔਰ ਚੌਥਾ ਜਿਹੜਾ ਕੇਸ ਆ, ਉਹ ਤੀਸਰਾ ਕੇਸ ਜਿਹੜਾ ਆ ਦੋ ਹਜ਼ਾਰ ਚੌਦਾਂ 'ਚ ਕੈਪਟਨ ਅਮਰਿੰਦਰ ਸਿੰਘ ਜੀ ਦੇ ਇਲੈਕਸ਼ਨ ਦੇ ਵਿੱਚ, ਉਹ ਜਿੱਦਣ ਇਲੈਕਸ਼ਨ ਦਾ ਰਿਜ਼ਲਟ ਆ ਗਿਆ ਉਸ ਤੋਂ ਬਾਅਦ ਪਤਾ ਲੱਗਿਆ ਜੀ ਕਿ ਇੱਕ ਮੇਰੇ ਤੇ ਉੱਥੇ ਐਸ ਐਚ ਓ ਨੂੰ, ਆਪਣਾ ਪੁਲਿਸ ਆਫੀਸ਼ੀਅਲ ਨੂੰ ਕੁੱਟਣ ਦਾ ਕੇਸ ਪਾਤਾ। ਤੇ ਆਹ ਹੁਣ ਪਤਾ ਲੱਗਿਆ ਜੀ ਕਿ ਉਹ ਦੋ ਜਿਹੜਾ ਸੋਲਾਂ ਤਰੀਕ ਨੂੰ ਉੱਥੇ ਸਾਡਾ ਪ੍ਰੋਟੈਸਟ ਸੀਗਾ, ਕਿਉਂਕਿ ਜੇ ਤੁਹਾਨੂੰ ਪਤਾ ਹੈ ਹਰ ਥਾਂ ਇਹਨਾਂ ਦਾ ਕੰਮ ਹੀ ਸਿਰਫ ਔਰੰਗਜ਼ੇਬੀ ਚੰਗੇਜੀ ਸੋਚ ਆ ਇਸ ਪਰਿਵਾਰ ਦੀ, ਵਿਸ਼ੇਸ਼ ਤੌਰ ਤੇ ਬਿਕਰਮ ਸਿੰਘ ਦੀ। ਔਰ ਇਹਨਾਂ ਨੇ ਜਦ ਜਿਸ ਤਰ੍ਹਾਂ ਉਹਨੂੰ ਜ਼ੀ ਪੰਜਾਬੀ ਨੂੰ ਇਹਨਾਂ ਨੇ ਏਅਰ ਤੋਂ ਆਫ ਏਅਰ ਕੀਤਾ, ਉਹਦੇ ਅਗੇਂਸਟ ਸਭ ਤੋਂ ਵੱਡਾ ਪ੍ਰੋਟੈਸਟ ਜਿਹੜਾ ਸੀ ਉਹ ਮਜੀਠੇ ਕਨਸਟੀਟਿਊਂਸੀ ਦਾ ਕੋਈ ਇੱਕ ਹਜ਼ਾਰ ਆਦਮੀ ਉਹਨਾਂ ਅਹਿਦਨਾਮਾ ਲਿਆ ਸੀਗਾ ਕਿ ਜਿਹੜਾ ਇਹਨਾਂ ਦੀ ਫਾਸਟਵੇ ਨੈਟਵਰਕ ਆ ਇਹਦੇ ਤੋਂ ਅਸੀਂ ਡਿਸਕਨੈਕਟ ਕਰਕੇ ਡਿਸ਼ਿਜ਼ ਲਵਾਉਣੀਆਂ। ਉਹਨਾਂ ਨੇ ਉੱਥੇ ਕਸਮ ਖਾਧੀ ਸੀ district Congress committee rural Amritsar ਦੇ ਆਫਿਸ 'ਚ। ਔਰ ਉਸ ਤੋਂ ਬਾਅਦ ਅਸੀਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਉਹਨਾਂ ਨੂੰ ਪੁਰਅਮਨ ਜਿਹੜਾ ਹੈ ਉਹ ਮੈਮੋਰੰਡਮ ਦੇਣ ਗਏ ਸੀਗੇ ਗਵਰਨਰ, ਮਾਨਯੋਗ ਗਵਰਨਰ ਪੰਜਾਬ ਉਹਨਾਂ ਲਈ।
ਪਰ ਐਸਡੀਐਮ ਦੀ ਗੱਡੀ ਸੀ, ਤੁਹਾਨੂੰ ਧਿਆਨ ਤਾਂ ਰੱਖਣਾ ਚਾਹੀਦਾ ਸੀਗਾ ਕਿਉਂਕਿ ਪ੍ਰਸ਼ਾਸਨ ਦੇ ਇੱਕ ਆਫੀਸਰ ਨੇ।
ਮੈਂ ਕਿਹਾ ਜੀ ਦੇਖੋ ਗੱਲ ਇਸ ਤਰ੍ਹਾਂ ਜੀ ਕਿ ਜੇ ਜੇ ਕੋਈ ਕੋਈ ਡੈਮੇਜ ਹੋਇਆ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ, ਉਹ ਇੱਕ ਇਸ ਵੇਲੇ ਉਹ ਲੀਗਲ ਇਸ਼ੂ ਹੈ, ਮੈਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਉਹ ਸਮੇਂ ਦੇ ਨਾਲ ਆਪੇ ਅੱਗੇ ਵੀ ਇਹਨਾਂ ਨੇ ਬੜੇ ਕੇਸਿਸ ਪਾਏ ਆ, ਮੋਰ ਦੈਨ ਪੰਜ ਸੌ ਕੇਸਿਸ ਕਾਂਗਰਸ ਜਿਹੜੇ ਮਜੀਠਾ ਕਨਸਟੀਟਿਊਂਸੀ ਨਾਲ ਸੰਬੰਧਿਤ ਹੈ ਉਹਨਾਂ ਤੇ ਬਿਕਰਮ ਸਿੰਘ ਨੇ ਜਿਹੜੇ ਸਲੈਪ ਕਰਵਾਏ ਆ, ਔਰ ਉਹਨਾਂ ਚੋਂ ਇੱਕ ਇੱਕ ਕਰਕੇ ਆਹਿਸਤਾ ਆਹਿਸਤਾ ਸਾਰੇ ਉੱਠਦੇ ਜਾ ਰਹੇ ਨੇ ਕਿਉਂਕਿ ਉਹਨਾਂ ਦੇ ਪਿੱਛੇ ਕੋਈ ਆਧਾਰ ਨਹੀਂ।
ਪਰ ਗੱਡੀ ਤੇ ਤੁਹਾਨੂੰ ਲੱਗਦਾ ਨਹੀਂ ਗੱਡੀ ਤੇ ਤੁਹਾਨੂੰ ਨਹੀਂ ਚੜ੍ਹਨਾ ਚਾਹੀਦਾ ਸੀ?
ਦੇਖੋ ਗੱਲ ਮੈਂ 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 ਬੇਨਤੀ ਇਹ ਕਰਨੀ ਚਾਹੁੰਦਾ ਕਿ ਉਹ ਜਿਹੜੀ ਇੱਕ ਲੀਗਲ ਇਸ਼ੂ ਆ, ਕੌਣ ਚੜਿਆ ਨਹੀਂ ਚੜਿਆ, ਡੈਮੇਜ ਹੋਇਆ ਨਹੀਂ ਹੋਇਆ, ਉਹ ਤਾਂ now it is up to the court to decide.
ਪ੍ਰੋਟੈਸਟ ਕਰਨ ਦਾ ਤਰੀਕਾ ਜਿਹੜਾ ਉਹ ਠੀਕ ਨਹੀਂ ਸੀ ਤੁਹਾਡਾ।
ਪਰ ਉਹਦੇ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਐਡੇ ਐਡੀਆਂ ਇਹਨਾਂ ਦੇ ਇਹ ਜਿਹੜੀਆਂ ਗਲੇਰਿੰਗ ਜਿਹੜੀਆਂ ਗੱਲਾਂ ਬਾਤਾਂ ਕਰ ਰਹੇ ਨੇ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਹੈ ਸਮੈਕ ਵੇਚਣ ਵਾਲਿਆਂ ਤੋਂ। ਉਹਦੇ 'ਚ ਬਿਕਰਮ ਸਿੰਘ ਦਾ ਨਾਂ ਆ, ਉਹ ਸਰਗਨਾ ਆ ਸਾਰੇ ਜਿੰਨੇ ਨੌ ਮਾਫੀਆ ਚੱਲ ਰਹੇ ਨੇ, ਉਹਦਾ ਈਡੀ ਨੇ ਬਕਾਇਦਾ ਉਹਨੂੰ ਨੋਟਿਸ ਕੀਤਾ ਆ, ਉਹਨੂੰ ਤੇ ਅੱਜ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੋਈ ਐਫ ਆਈ ਆਰ ਨਹੀਂ ਕੀਤੀ। ਔਰ ਇਹ ਇਹ ਤਾਂ ਕੋਰਟ ਡਿਸਾਈਡ ਕਰੇਗਾ ਕਿ ਕੀ ਮੈਂ ਵਾਕਿਆ ਹੀ ਐਡਾ ਵੱਡਾ ਕੋਈ ਕ੍ਰਾਈਮ ਕੀਤਾ ਸੀ ਜਾਂ ਨਹੀਂ ਕੀਤਾ ਸੀ।
ਪਰ ਬਿਕਰਮ ਮਜੀਠੀਆ ਕਹਿੰਦੇ ਨੇ ਹਾਈ ਕੋਰਟ ਨੇ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਹੈਗੀ ਔਰ ਉਹ ਬਿਲਕੁਲ ਸਾਫ਼ ਸੁਥਰੇ ਨੇ।
ਕਿ ਅੱਜ ਤੱਕ ਉਹ ਕਲੀਨ ਉਹ ਕਲੀਨ ਚਿੱਟ ਵੀ ਆਪ ਹੀ ਲੈ ਲੈਂਦੇ ਨੇ ਤੇ ਆਪ ਹੀ ਦੇ ਦਿੰਦੇ ਨੇ, ਕਿਸੇ ਨੇ ਉਹਨੂੰ ਅੱਜ ਤੱਕ ਬਿਕਰਮ ਸਿੰਘ ਨੂੰ ਕਲੀਨ ਚਿੱਟ ਨਹੀਂ ਦਿੱਤੀ। ਪਿਛਲਿਆਂ ਦਿਨਾਂ ਦੇ ਵਿੱਚ ਜਿੱਥੇ ਐਨ ਆਈ ਏ ਦੀ ਵੀ ਗੱਲ ਚੱਲੀ, ਕਿਉਂਕਿ ਮੈਂ ਚਾਰ ਸਾਲ ਪਹਿਲਾਂ ਤੋਂ ਰੌਲਾ ਪਾ ਰਿਹਾ ਕਿ ਜੀ ਜਿੱਥੋਂ ਤੱਕ ਜਦੋਂ ਕਦੀ ਡਰੱਗਸ ਆਉਣਗੀਆਂ, ਜਿਸ ਵੀ ਕਿਸੇ ਦੇਸ਼ ਦੇ ਵਿੱਚ ਕਿਸੇ ਖਿੱਤੇ 'ਚ ਡਰੱਗਸ ਆਉਣਗੀਆਂ, ਉਹਦੇ ਨਾਲ ਆਤੰਕਵਾਦ ਆਏਗਾ। ਇਹ ਇੱਕ ਇੰਟਰਨੈਸ਼ਨਲ ਫੀਨੋਮੀਨਾ। ਔਰ ਤੁਸੀਂ ਦੇਖੋ, ਜਿਹੜੀ ਗੱਲ ਮੈਂ ਉਦੋਂ ਕਹੀ ਸੀ, ਉਹ ਜਿਹੜਾ ਦੀਨਾ ਨਗਰ ਵਾਲਾ ਕਾਂਡ ਔਰ ਪਠਾਨਕੋਟ ਵਾਲਾ ਕਾਂਡ, ਉਹਦੇ ਚੋਂ ਸਾਬਤ ਹੋਇਆ। ਔਰ ਨਾਲ ਦੀ ਨਾਲ ਇੱਕ ਐਸਪੀ ਔਰ ਉਹਦੇ 'ਚ ਅਕਾਲੀ ਲੀਡਰ ਦਾ ਨਾਂ ਆਇਆ, ਔਰ ਉਹ ਕੋਈ ਜਿਹੜਾ ਅਕਾਲੀ ਲੀਡਰ ਆ,
ਪਰ ਮਜੀਠੀਆ ਤਾਂ ਡੈਫੀਮੇਸ਼ਨ ਕਰ ਰਹੇ ਨੇ ਨਾ, ਸੰਜੇ ਸਿੰਘ ਦੇ ਉੱਤੇ ਡੈਫਾਮੇਸ਼ਨ ਕੀਤਾ, ਜਿਹੜਾ ਵੀ ਬੋਲਦਾ ਉਹ ਡੈਫਾਮੇਸ਼ਨ ਕਰਦੇ ਨੇ।
ਡੈਫੇਮੇਸ਼ਨ ਜਿਹਦੇ ਤੇ ਮਰਜ਼ੀ ਕਰਨ।
ਤੁਸੀਂ ਬੋਲ ਰਹੇ ਹੋ, ਸਕਦਾ ਤੁਹਾਡੇ ਤੇ ਡੈਫਾਮੇਸ਼ਨ ਕਰਦੇ ਨੇ।
ਉਹ ਤੇ ਇੱਕ ਮੈਂ ਕਿਹਾ ਜੀ, ਮੈਂ ਤੇ ਬਹੁਤ ਵਾਰੀ ਉਹਨਾਂ ਨੂੰ ਇਨਵਾਈਟ ਕੀਤਾ। ਮੈਂ ਕਿਹਾ ਜੀ ਮੇਰੇ ਕੋਲੋਂ, ਮੈਂ ਤੇ ਇੱਥੋਂ ਤੱਕ ਕਿਹਾ ਸੀਗਾ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ, ਹਰ ਚੈਨਲ ਤੇ ਮੈਂ ਗੱਲ ਕੀਤੀ ਆ, ਮੈਂ ਕੈਨੇਡਾ ਅਮਰੀਕਾ 'ਚ ਜਾ ਕੇ ਵੀ ਗੱਲ ਕੀਤੀ ਆ ਕਿ ਜੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਔਰ ਡੀਜੀਪੀ ਪੰਜਾਬ ਵਾਕਿਆ ਹੀ ਸੁਹਿਰਦ ਨੇ ਕਿ ਉਹ ਵਾਕਿਆ ਹੀ ਇਹਨਾਂ ਨੂੰ ਫੜਨਾ ਚਾਹੁੰਦੇ ਜਿਹੜੇ ਡਰੱਗਸ ਵੇਚਣ ਵਾਲੇ ਆ, ਤੇ ਮੈਂ ਮਾਝੇ ਦੇ ਵਿੱਚ ਜਿੰਨੇ ਵਿਕਰਮ ਦੇ, ਵਿਰਸਾ ਸਿੰਘ ਵਲਟੋਹਾ ਦੇ, ਹਰਮੀਤ ਸਿੰਘ ਦੇ ਜਿੰਨੇ ਡਰੱਗ ਪੈਡਲਰਸ ਨੇ, ਮੈਂ ਉਹਨਾਂ ਦਾ ਨਾਂ ਜਿਹੜੀ ਲਿਸਟ ਦੇਣ ਨੂੰ ਤਿਆਰ ਹਾਂ, ਬਸ਼ਰਤੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਪਰਿਵਾਰ ਸਮੇਤ, ਕਿਉਂਕਿ ਮੈਂ ਗੁਰੂ ਦਾ ਸੱਚਾ ਸਿੰਘ ਆ, ਸਿੱਖ ਆ।
ਪਰ ਤੁਹਾਡੇ ਕੋਲ ਤਾਂ ਸੈਂਟਰ ਗਵਰਨਮੈਂਟ ਹੈਗੀ ਆ ਨਾ, ਮੰਨ ਲਓ ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ,
ਦੇਖੋ ਜੀ, ਦੇਖੋ ਮੇਰੀ ਮੇਰੀ ਬੇਨਤੀ, ਸੀਬੀਆਈ ਦੀ ਪ੍ਰੋਬ ਜਿਹੜੀ ਸੈਂਟਰ ਨੂੰ ਜਾਂ ਤਾਂ ਸੀਐਮ ਭੇਜ ਸਕਦੇ ਨੇ ਜਾਂ ਕੋਰਟ ਦੇ ਵਿੱਚ ਜਿਹੜੇ ਮਾਨਯੋਗ Punjab and Haryana high court ਆ ਉਹ ਭੇਜ ਸਕਦੇ ਨੇ। ਸੋ ਮੈਂ ਬੇਨਤੀ ਕੀਤੀ ਸੀ ਕਿ ਮੈਂ ਇੱਕ ਗੁਰੂ ਦਾ ਸਿੱਖ ਹਾਂ, ਸਾਬਤ ਸੂਰਤ ਸਿੱਖ ਹਾਂ, ਮੈਨੂੰ ਪੂਰਾ ਵਿਸ਼ਵਾਸ ਹੈ ਛੇਵੀਂ ਪਾਤਸ਼ਾਹੀ ਦੀ ਸਭ ਤੋਂ ਉੱਚੀ ਜਿਹੜੀ ਸਿੱਖ ਹਾਈਐਸਟ ਸਿੱਖ ਟੈਂਪੋਰਲ ਸੀਟ ਹੈ ਅਕਾਲ ਤਖਤ ਸਾਹਿਬ, ਉੱਥੇ ਪਰਿਵਾਰ ਸਮੇਤ ਆਉਣ ਔਰ ਆਣ ਕੇ ਇਹ ਕਸਮ ਖਾਣ ਕੇ ਸੀਬੀਆਈ ਨੂੰ ਪ੍ਰੋਬ ਦੇਣਗੇ।
ਪਰ ਇੱਕ ਐਲੀਗੇਸ਼ਨ ਤੁਹਾਡੇ ਤੇ ਅਕਸਰ ਲੱਗਦਾ, ਇੱਕ ਇੱਕ ਇੱਕ
ਤੇ ਮੈਂ ਸਾਰੇ ਦੇ ਸਾਰੇ ਮੇਰੀ ਮੇਰੀ ਬੇਨਤੀ ਮੇਰੀ ਬੇਨਤੀ ਮੈਨੂੰ ਗੱਲ ਪੂਰੀ ਕਰ ਲੈਣ ਦਿਓ ਕਿ ਉਹ ਜੇ ਇਹ ਕਹਿਣ ਕਿ ਅਸੀਂ ਉੱਥੇ ਕਸਮ ਖਾ ਕੇ ਪਰਿਵਾਰ ਸਮੇਤ ਕਹਿੰਦੇ, ਮੈਂ ਵੀ ਪਰਿਵਾਰ ਸਮੇਤ ਜਾਊਂਗਾ, ਮੈਂ ਇਹਨਾਂ ਨੂੰ ਸਾਰਿਆਂ ਦੇ ਨਾਮ ਪ੍ਰੋਵਾਈਡ ਕਰੂੰਗਾ ਔਰ ਸੀਬੀਆਈ ਪ੍ਰੋਬ ਕਰੇ, ਕਿਉਂਕਿ ਇਹਦੀਆਂ ਇਹ ਜਿਹੜਾ ਮਸਲਾ ਆ ਇਹਦਾ ਆਤੰਕਵਾਦ ਦੇ ਨਾਲ ਬਹੁਤ ਡੂੰਘਾ ਰਿਸ਼ਤਾ ਆ ਔਰ ਇਹਦੀਆਂ ਇੰਟਰਨੈਸ਼ਨਲ ਰੈਮੀਫਿਕੇਸ਼ਨਸ ਨੇ, ਤੇ ਇਹ ਇੰਟਰਪੋਲ ਦਾ ਕੇਸ ਆ ਜਿਹਦੇ ਚ ਕਿ ਸੀਬੀਆਈ ਨੋਡਲ ਏਜੰਸੀ ਆ। ਸੋ ਇੰਟਰਪੋਲ ਨੂੰ ਵੀ ਇਹਦੇ ਚ ਦੇਖਣਾ ਪਏਗਾ ਕਿ ਜਿਹੜੇ
ਪਰ ਤੁਹਾਡੇ ਬਾਰੇ ਅਕਸਰ ਇਹ ਕਿਹਾ ਜਾਂਦਾ, ਉਹ ਠੀਕ ਹੈ ਤੁਹਾਡੀ ਗੱਲ ਸਾਰੀ ਤੁਹਾਡੀ ਗੱਲ ਆ ਗਈ ਕਿ ਤੁਸੀਂ ਬੜਾ ਵਾਇਲੈਂਟਲੀ ਪ੍ਰੋਟੈਸਟ ਕਰਦੇ ਹੋ। ਇੱਕ ਵਾਰ ਪਹਿਲਾਂ ਵੀ ਮਜੀਠੀਆ ਸਾਹਿਬ ਦੀ ਕੋਠੀ ਤੇ ਪ੍ਰੋਟੈਸਟ ਹੋਇਆ ਸੀ।
ਨਹੀਂ ਨਹੀਂ ਉਹ ਜਿਹਦੇ ਨਾਲੇ ਸਾਨੂੰ ਨਾਲੇ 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 ਸਾਨੂੰ ਕੁੱਟਦੇ ਆ, ਨਾਲੇ ਸਾਨੂੰ ਅਨਡੈਮੋਕ੍ਰੈਟਿਕ ਆਖਦੇ ਨੇ।
ਜਿਹੜਾ ਤੁਹਾਡਾ ਤਰੀਕਾ ਪ੍ਰੋਟੈਸਟ ਕਰਨ ਦਾ ਉਹ ਡੈਮੋਕ੍ਰੈਟਿਕ ਨਹੀਂ ਹੈਗਾ, ਅਨਡੈਮੋਕ੍ਰੈਟਿਕ ਆ ਉਹ।
ਡੈਮੋਕ੍ਰੇਸੀ ਦੀਆਂ ਜਿਹੜੀਆਂ ਧੱਜੀਆਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਪਰਿਵਾਰ ਨੇ ਤੇ ਬਿਕਰਮ ਸਿੰਘ ਤੇ ਉਹਨਾਂ ਦੇ ਪਰਿਵਾਰ ਨੇ ਉਡਾਈਆਂ, ਉਹ ਅੱਜ ਤੱਕ ਮੈਂ ਨਹੀਂ ਦੇਖਦਾ ਕਿ ਕਿਤੇ ਵੀ ਕਿਸੇ ਜਿਹੜੇ ਕਿਤੇ ਵੀ ਕੋਈ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਉਹ ਧੱਜੀਆਂ ਉਡਾਈਆਂ ਗਈਆਂ ਹੋਣ। ਇੱਥੇ ਨੌ ਮਾਫੀਆ ਚੱਲ ਰਹੇ ਨੇ, ਗੈਂਗਸ ਇਹਨਾਂ ਜਿਹੜੇ ਆ ਉਹ ਪੈਦਾ ਕਰਤੇ ਇਹਨਾਂ ਨੇ, sand mafia, land mafia, transport mafia, liquor mafia ਔਰ ਕੇਬਲ ਮਾਫੀਆ, ਕੰਟਰੈਕਟ ਮਾਫੀਆ, ਕਿਹੜੇ ਕਿਹੜੇ ਮਾਫੀਆ ਦੀ ਗੱਲ, ਲੈਂਡ ਗ੍ਰੈਬਰਸ ਮਾਫੀਆ।
ਪਰ ਤੁਹਾਨੂੰ ਲੱਗਦਾ ਨਹੀਂ ਕਾਂਗਰਸ ਇਹ 'ਚ ਫੇਲ ਹੋ ਗਈ ਪੂਰੀ ਤਰ੍ਹਾਂ, ਕਿ ਕਾਂਗਰਸ ਨੇ ਇਹ ਇਹਨਾਂ ਇਸ਼ੂਆਂ ਨੂੰ ਜਿਵੇਂ ਉਭਾਰਨਾ ਸੀਗਾ, ਕਾਂਗਰਸ ਦੀ ਲੀਡਰਸ਼ਿਪ ਫੇਲ ਹੋਈ? ਪਹਿਲਾਂ ਪ੍ਰਤਾਪ ਸਿੰਘ ਬਾਜਵਾ ਤੇ ਕੈਪਟਨ ਅਮਰਿੰਦਰ ਸਿੰਘ ਲੜੀ ਗਏ, ਹੁਣ ਪ੍ਰਸ਼ਾਂਤ ਕਿਸ਼ੋਰ ਤੇ ਕੈਪਟਨ ਅਮਰਿੰਦਰ ਸਿੰਘ ਲੜ ਰਹੇ ਨੇ।
ਦੇਖੋ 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 ਮੇਰੀ ਬੇਨਤੀ ਸੁਣੋ, ਮੇਰੀ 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 ਬੇਨਤੀ ਸੁਣੋ।
ਜੋ ਕਾਂਗਰਸ ਦਾ ਯੋਗਦਾਨ ਇੱਕ ਵਿਰੋਧੀ ਧਿਰ ਦਾ ਹੋਣਾ ਜਦੋਂ ਹੈ ਹੀ ਨਹੀਂਗਾ।
ਕਾਂਗਰਸ ਨੇ ਅੱਜ ਤੱਕ ਹਰ ਗੱਲ ਤੇ ਜੇ ਡਰੱਗਸ ਦੇ ਇਸ਼ੂ ਨੂੰ ਕੇਂਦਰੀ ਬਿੰਦੂ ਤੇ ਲਿਆਂਦਾ ਤੇ ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਇੰਡੀਅਨ ਨੈਸ਼ਨਲ ਕਾਂਗਰਸ ਆ। ਤੁਹਾਨੂੰ ਯਾਦ ਹੋਏਗਾ ਕਿ ਜਿਹੜੀ ਤੁਸੀਂ ਪ੍ਰੋਟੈਸਟ ਦੀ, ਵਾਇਲੈਂਟ ਪ੍ਰੋਟੈਸਟ ਦੀ ਗੱਲ ਕਰ ਰਹੇ, ਅਸੀਂ ਤਾਂ ਕਹਿ ਰਹੇ ਸੀਗੇ ਕਿ ਅਸੀਂ ਹੱਥ ਜੋੜ ਕੇ ਮੂੰਹ ਤੇ ਪੱਟੀ ਬੰਨ੍ਹ ਕੇ ਤੇ ਬਿਕਰਮ ਜੀ ਦੀ ਕੋਠੀ ਥਾਣੀ ਲੰਘਣਾ। ਉਹ ਕਹਿੰਦੇ ਵੀ ਨਹੀਂ ਜੀ, ਇਹਨਾਂ ਦੀ ਕੋਠੀ ਥਾਣੀ ਨਹੀਂ ਤੁਸੀਂ ਲੰਘ ਸਕਦੇ। ਕੀ ਗੱਲ, ਜੇ ਇਹ ਇਹ ਡਰੱਗਸ ਵੇਚ ਸਕਦੇ ਤੇ ਅਸੀਂ ਇਹਨਾਂ ਦੀ ਕੋਠੀ ਥਾਣੀ ਵੀ ਨਹੀਂ ਲੰਘ ਸਕਦੇ? ਕੀ ਇਹਨਾਂ ਨੇ ਕੋਈ ਰਿਜ਼ਰਵ ਕਰਵਾਇਆ? ਸੋ ਇਹਨਾਂ ਨੇ ਸਾਡੇ ਨਾਲ ਬਦਮਾਸ਼ੀ ਕੀਤੀ, ਮੇਰੇ ਸੱਟ ਲਾਈ ਸੀਗੀ, ਮੈਂ ਦੋ ਦਿਨ ਹਸਪੀਟਲਾਈਜ਼ ਰਿਹਾ ਸੀਗਾ। ਸੋ ਵਾਇਲੈਂਟ ਨਹੀਂ, ਹਾਂ ਇਹ ਜ਼ਰੂਰ ਹੈ ਕਿ ਮੈਂ ਇਹਨਾਂ ਕੋਲ ਡਰਦਾ ਨਹੀਂ, ਮੈਂ ਮੈਂ ਇਹਨਾਂ ਕੋਲ ਡਰਦਾ ਨਹੀਂ।
ਪਰ ਤੁਸੀਂ ਇਸ ਸਵਾਲ ਦਾ ਜਵਾਬ ਨਹੀਂ ਦਿੱਤਾ। ਮੈਂ ਕਹਿ ਰਿਹਾ ਕਿ ਕਾਂਗਰਸ ਇੱਕ ਡੈਮੋਕ੍ਰੇਸੀ 'ਚ ਆਪੋਜੀਸ਼ਨ ਬੜੀ ਇੰਪੋਰਟੈਂਟ ਹੁੰਦੀ ਆ।
ਕਾਂਗਰਸ ਨੇ ਕਾਂਗਰਸ ਨੇ ਬਹੁਤ ਵੱਡਾ ਰੋਲ ਪਲੇ ਕੀਤਾ, ਮੈਂ ਤੁਹਾਨੂੰ ਹੀ ਦੱਸ ਰਿਹਾ ਸੀਗਾ। ਉਸ ਤੋਂ ਉਪਰੰਤ, ਉਸ ਡੈਮੋਨਸਟ੍ਰੇਸ਼ਨ ਤੋਂ ਉਪਰੰਤ ਜਦੋਂ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਅੰਮ੍ਰਿਤਸਰ ਇੱਕ ਰੈਲੀ ਰੱਖਣ ਦੀ ਕੋਸ਼ਿਸ਼ ਕੀਤੀ ਬੀਐਸਐਫ ਦੇ ਅਗੇਂਸਟ, ਔਰ ਇਹਨਾਂ ਦੀ ਆਪਣੀ ਲੀਡਰਸ਼ਿਪ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਰਣਜੀਤ ਸਿੰਘ ਜੀ ਬ੍ਰਹਮਪੁਰਾ, ਉਹਨਾਂ ਅਪੋਜ਼ ਕੀਤਾ। ਬ੍ਰਹਮਪੁਰਾ ਸਾਹਿਬ ਨੇ ਉਹ ਸਟੇਜ ਤੋਂ ਕਿਹਾ ਸੀ, ਜਿਹਨੂੰ ਇਹਨਾਂ ਬਾਅਦ ਚ ਜਾਗਰਤੀ ਰੈਲੀ ਦਾ ਨਾਂ ਦਿੱਤਾ, ਕਿ ਜਦੋਂ ਸਟੇਟ ਦੇ ਵਿੱਚ ਨਸ਼ੇ ਵਿਕ ਰਹੇ ਨੇ ਤੇ ਅਸੀਂ ਆਪਣੇ ਆਪ ਨੂੰ ਇਹਦੇ ਤੋਂ ਬਰੀ ਨਹੀਂ ਕਰ ਸਕਦੇ। ਉਸ ਵੇਲੇ ਡਿਸਟ੍ਰਿਕਟ ਕਾਂਗਰਸ ਕਮੇਟੀ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਸਾਡੇ ਉਸ ਵੇਲੇ ਅਸੀਂ ਉੱਥੇ ਇੱਕ ਬਹੁਤ ਵੱਡਾ ਪ੍ਰੋਟੈਸਟ ਇਹਨਾਂ ਦੇ ਅਗੇਂਸਟ ਕੀਤਾ ਸੀਗਾ। ਉਸ ਤੋਂ ਇਲਾਵਾ ਅਸੀਂ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਇੱਥੇ ਇੱਕੀ ਦਿਨ ਦੀ ਚੇਨ ਫਾਸਟ ਕੀਤੀ ਔਰ ਜਿਹਦੇ 'ਚ ਕਿ ਅਸੀਂ ਸਤਾਰਾਂ ਸੈਕਟਰ ਦੇ ਵਿੱਚ ਜਿਹੜੀਆਂ ਮੋਮਬੱਤੀਆਂ ਰਾਤ ਨੂੰ ਜਗਾਉਂਦੇ ਸੀ ਲੋਕਾਂ ਨੂੰ ਜਾਗਰਤ ਕਰਨ ਲਈ। ਸੋ ਜੇ ਡਰੱਗਸ ਦਾ ਮੁੱਦਾ ਉਹਨੂੰ ਫੋਕਸ ਕੀਤਾ ਫੋਕਸ ਕੀਤਾ
ਨਹੀਂ, ਮੈਂ ਕਹਿ ਰਿਹਾ ਨੌਂ ਸਾਲਾਂ ਦੀ ਸਰਕਾਰ ਆ, ਮੈਂ ਇਹ ਕਹਿ ਰਿਹਾ ਕਿ ਪਿਛਲੀ ਵਾਰ ਤੁਹਾਡੀ ਸਰਕਾਰ ਨਹੀਂ ਬਣੀ, ਉਹਦੇ ਬਹੁਤ ਸਾਰੇ ਕਾਰਨ ਸੀ।
ਜੀ
ਇਸ ਵਾਰ ਵੀ ਆਮ ਆਦਮੀ ਪਾਰਟੀ ਤੁਹਾਡੇ ਸਪੇਸ 'ਚ ਆ ਰਹੀ ਹੈ, ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ, ਸਰਕਾਰ ਬਣ ਰਹੀ ਹੈ।
ਜੀ
ਅਗਰ ਤੁਸੀਂ ਆਪੋਜੀਸ਼ਨ ਸੀ, ਜਿਹੜੀ ਡੈਮੋਕ੍ਰੇਸੀ ਬੜੀ ਇੰਪੋਰਟੈਂਟ ਹੁੰਦੀ ਆ, ਤਾਂ ਲੋਕ ਤੁਹਾਨੂੰ ਉਸ ਤਰ੍ਹਾਂ ਰਿਸਪੌਂਡ ਕਿਉਂ ਨਹੀਂ ਕਰ ਰਹੇ ਜਿਸ ਤਰ੍ਹਾਂ?
ਜੀ ਸਾਨੂੰ ਲੋਕ ਰਿਸਪੌਂਡ ਕਰ ਰਹੇ ਨੇ। ਇੱਕ ਇਸ ਤਰ੍ਹਾਂ ਦਾ ਪਰਸੈਪਸ਼ਨ ਕ੍ਰੀਏਟ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਜਿਹਦੇ 'ਚ ਕਿ ਆਮ ਆਦਮੀ ਪਾਰਟੀ ਆਪਣੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਦਿੱਲੀ 'ਚ ਦੇਖੋ, ਤੇਰਾਂ ਦੇ ਵਿੱਚੋਂ ਜਿੱਥੇ ਸਤਾਨਵੇਂ ਪੁਆਇੰਟ ਪੰਜ ਪਰਸੈਂਟ ਸਤਾਨਵੇਂ ਪੁਆਇੰਟ ਸੱਤ ਪਰਸੈਂਟ ਸੀਟਸ ਅੱਜ ਤੋਂ ਸਾਲ ਪਹਿਲਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ, ਉੱਥੇ ਤੇਰਾਂ ਦੇ ਵਿੱਚੋਂ ਪੰਜ ਸੀਟਸ ਅੱਜ ਆਮ ਆਦਮੀ ਪਾਰਟੀ ਨੂੰ ਮਿਲੀਆਂ। ਔਰ ਤੁਸੀਂ ਉਹ ਬਹੁਤ ਚੰਗੀ ਤਰ੍ਹਾਂ ਸਮਝਦੇ ਜੇ ਕਿ ਜਿਹੜਾ ਲੈਸ ਦੈਨ ਚਾਲੀ ਪਰਸੈਂਟ ਹੈ, ਸਤਾਨਵੇਂ ਅਠਾਨਵੇਂ ਪਰਸੈਂਟ ਤੋਂ ਲੈਸ ਦੈਨ ਚਾਲੀ ਪਰਸੈਂਟ ਆ ਜਾਣਾ, ਇਹ ਤੋਂ ਪਤਾ ਲੱਗ ਰਿਹਾ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਕੀ ਹੈ। ਪੰਜਾਬ ਦੇ ਵਿੱਚ ਵੀ ਲੋਕਾਂ ਨੇ, ਤੁਸੀਂ ਦੇਖਿਓ ਤੁਹਾਡੇ ਸਾਹਮਣੇ ਆਏਗਾ ਕਿ ਜਿਹੜਾ ਆਉਣ ਵਾਲਾ ਸਮਾਂ ਉਹਦੇ ਵਿੱਚ ਇੱਥੇ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੈਗੀ, ਬੜੇ ਨਿਰਧਾਰਤ ਨੇ ਹਰ ਚੀਜ਼ ਹਰ ਚੀਜ਼।
ਪਰ ਮੈਂ ਉਹੀ ਕਹਿ ਰਿਹਾ, ਜਿਹੜੇ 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 ਬਿਕਰਮ ਮਜੀਠੀਆ ਨੂੰ ਤੁਸੀਂ ਘੇਰਦੇ ਹੋ, ਉਹ ਕਹਿੰਦੇ ਨੇ ਕਿ ਕਾਂਗਰਸ ਨੂੰ ਕਿਸੇ ਨੇ ਖਤਮ ਨਹੀਂ ਕੀਤਾ, ਕਾਂਗਰਸ ਨੂੰ ਕਾਂਗਰਸ ਨੇ ਖਤਮ ਕੀਤਾਗਾ। ਤੁਹਾਡੇ ਲੀਡਰਾਂ ਨੇ ਲੜ ਲੜ ਕੇ ਕਾਂਗਰਸ ਖਤਮ ਕੀਤੀ।
ਦੇਖੋ, ਇਹ ਤਾਂ
ਉਹ ਕਹਿੰਦੇ ਐਲੀਗੇਸ਼ਨ ਸਾਡੇ ਤੇ ਲਾਈ ਜਾਂਦੇ, ਪਾਰਟੀ ਤੁਹਾਡੀ ਆਪਦੀ ਖਤਮ ਹੋ ਰਹੀ ਹੈ।
ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਜੇ ਆਪਣਾ ਸੁਖਦੇਵ ਸਿੰਘ ਢੀਂਡਸਾ ਕਹਿਣ ਕਿ ਬੀਐਸਐਫ ਦੇ ਵਿਰੁੱਧ ਜੇ ਤੁਸੀਂ ਗਏ ਤੇ ਮੈਂ ਤੁਹਾਡਾ ਹਿੱਸਾ ਨਹੀਂ, ਉਹ ਉਹ ਉੱਥੇ ਡਿਫਰੈਂਸ ਓਪੀਨੀਅਨ ਨਹੀਂ। ਜਦੋਂ ਬ੍ਰਹਮਪੁਰਾ ਸਾਹਿਬ ਸਟੇਜ ਤੋਂ ਸਿੱਧਾ ਇਹਨਾਂ ਨੂੰ ਅਕਿਊਜ਼ ਕਰ ਰਹੇ ਨੇ, ਉਹ ਨਹੀਂ, ਉਹ ਆਪਣੀਆਂ ਸੋਸ਼ਲ ਗੈਦਰਿੰਗ ਦੇ ਵਿੱਚ ਵੀ ਬ੍ਰਹਮਪੁਰਾ ਸਾਹਿਬ ਹਰ ਥਾਂ ਕਹਿੰਦੇ ਨੇ ਕਿ ਤੁਸੀਂ ਆਪਣੇ ਆਪ ਨੂੰ ਇਹਦੇ ਤੋਂ ਬਰੀ ਨਹੀਂ ਕਰ ਸਕਦੇ ਜਦੋਂ ਤੁਹਾਡੀ ਗਵਰਨਮੈਂਟ ਹੈ ਇੱਥੇ। ਸੋ ਜਦੋਂ ਇਹਨਾਂ ਦੇ ਡਿਫਰੈਂਸਸ ਨੇ, ਕਿਸੇ ਡਿਫਰੈਂਸ ਆਫ ਓਪੀਨੀਅਨ ਆ, ਮੈਂ ਕਹਿੰਦਾ ਸਾਡੀ ਪਾਰਟੀ ਦੇ ਵਿੱਚ ਡੈਮੋਕ੍ਰੈਟਿਕ ਹੱਕ ਜਿਹੜਾ ਉਹਨੂੰ ਇਜਾਜ਼ਤ ਦਿੱਤੀ ਜਾਂਦੀ ਹੈ। ਕਾਂਗਰਸ ਇੱਕ ਅਜਿਹੀ ਆਈਡੀਓਲੋਜੀ ਆ ਜਿਹੜੀ ਹਰ ਹਰ ਕੋਨੇ ਦੇ ਵਿੱਚ, ਹਰ ਧਰਮ, ਹਰ ਹਰ ਕਾਸਟ, ਕਰੀਡ, ਹਰ ਜਿਹੜਾ ਐਥਨਿਕ ਜਿਹੜੀ ਰਿਪਰੈਜ਼ੈਂਟੇਸ਼ਨ ਆ ਉਹ।
ਪਰ ਇਹ ਕੀ ਇਹ ਕੀ ਗੱਲ ਹੋ ਗਈ ਕਿ ਕਾਂਗਰਸ ਤੁਹਾਡੇ ਵਾਂਗੂ ਨਹੀਂ ਲੜਦੀ?
ਔਰ ਤੁਹਾਡਾ
ਤੁਸੀਂ ਬੜਾ ਹਮੇਸ਼ਾ ਸੰਘਰਸ਼ 'ਚ ਹੁੰਦੇ ਹੋਗੇ, ਮਜੀਠਾ ਹਲਕੇ 'ਚ ਅਸੀਂ ਦੇਖਦੇ ਆਂਗੇ ਕਾਂਗਰਸ ਦੇ ਬਾਕੀ ਬੰਦੇ ਚੁੱਪ ਬੈਠੇ ਨੇ, ਕਾਂਗਰਸ 'ਚੋਂ ਜਾਨ ਹੀ ਨਹੀਂ ਰਹੀ। ਜੋ ਕਾਂਗਰਸ ਇੱਕ ਦੌਰ 'ਚ ਹੁੰਦੀ ਸੀ ਕਾਂਗਰਸ, ਉਹ ਕਾਂਗਰਸ ਪੰਜਾਬ 'ਚੋਂ ਕਾਂਗਰਸ ਨਹੀਂ ਰਹੀ, ਆਪੋਜੀਸ਼ਨ ਦੇ ਤੌਰ ਦੇ ਉੱਤੇ ਕਾਂਗਰਸ ਦਿਖਦੀ ਨਹੀਂ ਹੁਣ।
ਨਹੀਂ, ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਬੜੀਆਂ ਐਗਜ਼ਾਮਪਲ ਦੇ ਸਕਦਾ, ਮੈਂ ਤੁਹਾਨੂੰ ਐਗਜ਼ਾਮਪਲ ਦੇ ਸਕਦਾ। ਦੇਖੋ, ਕਹਿੰਦੇ ਸਿਆਣੇ ਕਹਿੰਦੇ ਆ ਲੋੜ ਕਾਢ ਦੀ ਮਾਂ ਹੁੰਦੀ ਹੈ। ਜਿੱਥੇ ਜਿੰਨਾ ਜ਼ਿਆਦਾ ਤਸ਼ੱਦਦ ਉੱਥੇ ਓਨੀ ਜ਼ਿਆਦਾ ਲੜਾਈ। ਫੋਰ ਐਗਜ਼ਾਮਪਲ ਮਜੀਠਾ ਸਭ ਤੋਂ ਤਸ਼ੱਦਦ ਹੋਇਆ, ਮਜੀਠੇ ਲੜਾਈ ਹੋ ਰਹੀ ਹੈ। ਜੇ ਪੱਟੀ ਹੋਇਆ ਤੇ ਪੱਟੀ ਹਰਮਿੰਦਰ ਗਿੱਲ ਲੜ ਰਹੇ ਨੇ। ਜੇ ਇੱਥੇ ਗਿੱਦੜਬਾਹਾ ਦੇ ਵਿੱਚ ਹੋਇਆ, ਉੱਥੇ ਅਮਰਿੰਦਰ ਰਾਜਾ ਲੜ ਰਹੇ ਆ। ਜੇ ਇੰਦਰਜੀਤ ਸਿੰਘ ਜ਼ੀਰਾ ਲੜ ਰਹੇ ਆ, ਦਰਸ਼ਨ ਬਰਾੜ ਲੜ ਰਹੇ ਆ। ਸੋ ਕਿਹਦੀ ਕਿਹਦੀ ਮੈਂ ਗੱਲ ਕਰਾਂ? ਜੇ ਉੱਥੇ ਸਭ ਤੋਂ ਵੱਡਾ
ਨਹੀਂ, ਮੈਂ ਕਹਿ ਰਿਹਾਗਾ ਕਿ ਸਿਰਫ ਲੜਾਈ ਦਾ ਮਸਲਾ ਇਹ ਨਹੀਂ ਹੁੰਦਾਗਾ ਕਿ ਲੜਨ ਲਈ ਲੜਨਾ ਜਾਂ ਸਿਰਫ ਇਹ ਇਸ਼ੂ ਨੂੰ ਲੜਨਾ। ਮੈਂ ਕਹਿ ਰਿਹਾਗਾ ਕਿ ਜਿਹੜਾ ਆਪੋਜੀਸ਼ਨ ਦਾ ਇੱਕ ਰੋਲ ਹੁੰਦਾ ਜਾਂ ਕਾਂਗਰਸ ਪਾਰਟੀ ਦੇ ਖੜੇ ਹੋਣ ਦਾ ਰੋਲ ਆ ਪੰਜਾਬ ਦੇ ਅੰਦਰ, ਉਹ ਉਸ ਤਰ੍ਹਾਂ ਨਜ਼ਰ ਨਹੀਂ ਆ ਰਿਹਾ ਜਿਸ ਤਰ੍ਹਾਂ ਤੁਸੀਂ ਲੜਦੇ ਹੋ ਜਾਂ ਕੁਝ ਹਲਕਿਆਂ ਦੇ ਅੰਦਰ ਕੁਝ ਐਮਐਲਏ ਲੜ ਰਹੇ ਨੇ ਜਾਂ ਸਾਬਕਾ ਐਮਐਲਏ ਲੜ ਰਹੇ ਨੇ ਜਾਂ ਵੈਸੇ।
ਜੀ ਨਹੀਂ, ਪਰਸੈਪਸ਼ਨ ਪਰਸੈਪਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ, ਪਰਸੈਪਸ਼ਨ ਅਜਿਹੀ ਕ੍ਰੀਏਟ ਕੀਤੀ ਜਾ ਰਹੀ ਹੈ, ਅਜਿਹੀ ਕੋਈ ਗੱਲ ਨਹੀਂ। ਕਾਂਗਰਸ ਇੱਕ ਬਹੁਤ ਵੱਡੀ ਫੋਰਸ ਆ ਔਰ ਇੱਕ ਇੱਕ ਸੈਕਸ਼ਨ ਨੂੰ ਰਿਪਰੈਜ਼ੈਂਟ ਕਰਦੀ ਆ ਜਿਹੜਾ have nots the section ਹੈ। ਔਰ ਜਦੋਂ ਵੀ ਕੋਈ ਗਰੀਬ ਦੀ ਗੱਲ ਹੋਈ, ਜਦੋਂ ਵੀ ਕੋਈ ਪਛੜੀਆਂ ਜਾਤੀਆਂ ਦੀ, ਅਨੁਸੂਚਿਤ ਜਾਤੀਆਂ ਦੀ ਗੱਲ ਹੋਈ ਹੈ, ਕਾਂਗਰਸ ਹੀ ਇੱਕ ਅਜਿਹੀ ਜਮਾਤ ਹੈ ਜਿਹਨੇ ਹਮੇਸ਼ਾ ਹੀ ਮਦਦ ਕੀਤੀ ਹੈ ਔਰ ਜਿਹੜੀ ਹਮੇਸ਼ਾ ਆਪਣੇ ਸਾਥੀਆਂ ਦੇ ਨਾਲ ਖੜੀ ਹੈ। ਇੱਕ ਵੀ ਅਜਿਹਾ ਮੁੱਦਾ ਨਹੀਂ ਜਿੱਥੇ ਅਸੀਂ ਸਾਰੇ ਦੇ ਸਾਰੇ ਖੜੇ ਨਹੀਂ ਹੁੰਦੇ। ਔਰ ਤੁਸੀਂ ਦੇਖੋ ਬਠਿੰਡਾ ਰੈਲੀ ਹੋਈ ਆ ਔਰ ਉਸ ਤੋਂ ਬਾਅਦ ਸਾਡੀ ਜਿਹੜੀ ਤਲਵੰਡੀ ਸਾਬੋ ਰੈਲੀ ਹੋਈ ਆ, ਉਹਦੇ ਵਿੱਚ ਸਮੁੱਚਾ ਪੰਜਾਬ ਨੂੰ ਜੇ ਕੋਈ ਹਰ ਸੈਕਸ਼ਨ ਨੂੰ ਰਿਪਰੈਜ਼ੈਂਟ ਕਰਦੀ ਉੱਥੇ ਆਡੀਅੰਸ ਨਜ਼ਰ ਆ ਰਹੀ ਸੀ ਤੇ ਉਹ ਕਾਂਗਰਸ ਦੀ, ਹੋਰ ਕਿਸੇ ਵੀ ਪਾਰਟੀ ਦੀ ਨਹੀਂ ਸੀ।
ਹੁਣ ਵਕੀਲ ਬਣ ਕੇ ਤੁਸੀਂ ਸਮਾਜ ਦੀ ਰੱਖਿਆ ਕਰੋਗੇ ਜਾਂ ਸਿਰਫ ਆਪਣੀ ਰੱਖਿਆ ਲਈ ਵਕੀਲ ਬਣ ਰਹੇ ਹੋ?
ਮੇਰਾ ਮਕਸਦ ਸਿੰਪਲ ਤੇ ਸਿੰਪਲ, ਜਿਹੜੇ have nots ਨੇ ਉਹਨਾਂ ਨੂੰ ਲੀਗਲ ਜਿਹੜੀ ਆ ਏਡ ਪ੍ਰੋਵਾਈਡ ਕਰਨਾ। ਮੈਂ ਕੋਈ ਪ੍ਰੈਕਟਿਸ ਆਪਣੀ ਇਨਕਮ ਲਈ ਨਹੀਂ, ਉਹ ਦਸਾਂ ਨੌਂ ਦੀ ਕਿਰਤ ਜੋ ਬਜ਼ੁਰਗਾਂ ਨੇ ਦਿੱਤਾ ਆ ਉਹਦੇ ਚੋਂ ਹੀ ਬਹੁਤ ਕੁਝ ਆ ਰਿਹਾ। ਮੇਰਾ ਪਰਪਸ ਸਿਰਫ ਤੇ ਸਿਰਫ ਇਹ ਆ, ਜਿੱਥੇ ਕੋਈ ਸਿਰਫ ਕਾਂਗਰਸੀ ਨਹੀਂ, ਕਿਸੇ ਨਾਲ ਵੀ ਜਿੱਥੇ ਜ਼ਿਆਦਤੀ ਹੋਊਗੀ, ਲਾਲੀ ਮਜੀਠੀਆ ਬਤੌਰ ਇੱਕ ਕਹਿ ਲਓ ਕਿ ਇੱਕ ਨੈਸ਼ਨਲਿਸਟਿਕ ਫੇਸ ਔਰ ਇੱਕ ਬਤੌਰ ਇੱਕ ਅਦਨਾ ਸਿੱਖ ਹਰ ਇੱਕ have not ਦੇ ਨਾਲ ਖੜਾ ਆ। ਜਿਹੋ ਜੀ ਮਰਜ਼ੀ ਗੱਲ ਹੋਵੇ, ਉਹ may or may not be a congressman. ਜੇ ਕੋਈ ਦੂਸਰਾ ਵੀ ਆਏਗਾ, ਕੋਈ ਅਕਾਲੀ ਵੀ ਆ ਜੇ, ਅਕਾਲੀ ਵੀ ਇਹਨਾਂ ਦਾ ਜਿਨ੍ਹਾਂ ਨੇ ਜ਼ਿਆਦਤੀਆਂ ਕਰਦੇ ਉਹ ਵੀ ਸਾਡੇ ਕੋਲ ਆਉਂਦੇ ਆ ਮਦਦ ਲੈਣ ਲਈ। ਆਪਾਂ ਹਰ ਵੇਲੇ ਹਰ ਇੱਕ ਦੇ ਨਾਲ।
ਪੜ੍ਹਨ ਲਿਖਣ ਲਈ ਕਿੰਨਾ ਕੁ ਟਾਈਮ ਮਿਲ ਰਿਹਾ ਤੁਹਾਨੂੰ? ਕਿਉਂਕਿ ਬਹੁਤ ਥੋੜ੍ਹੇ ਲੀਡਰ ਨੇ ਜਿਹੜੇ ਇਸ ਤਰ੍ਹਾਂ ਇੰਨੀ ਉਮਰ ਦੇ ਅੰਦਰ ਆ ਕੇ ਲਾਅ ਕਰਦੇ ਨੇ, ਕੋਈ ਐਮਏ ਕਰ ਰਿਹਾ ਹੈਗਾ। ਕਿੰਨਾ ਕੁ ਟਾਈਮ ਮਿਲਦਾ ਹੈਗਾ ਪੜ੍ਹਨ ਲਈ?
ਮੈਨੂੰ ਬਹੁਤ ਬਹੁਤ ਮੈਨੂੰ ਮੈਨੂੰ ਬਹੁਤ ਅੱਛਾ ਲੱਗਦਾ, ਮੈਂ ਬਹੁਤ ਪੜ੍ਹ ਨਹੀਂ ਸਕਦਾ। ਬੇਸਿਕਲੀ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਮੈਂ ਆਮ basically an academician, I'm not a politician. ਮੈਨੂੰ ਅਕੈਡਮਿਕਸ ਦੇ ਵਿੱਚ ਸ਼ੁਰੂ ਤੋਂ ਇੰਟਰਸਟ ਰਿਹਾ ਔਰ ਮੈਂ ਕੋਸ਼ਿਸ਼ ਕਰਦਾ ਕਿ ਮੈਨੂੰ ਜਦੋਂ ਵੀ ਮੌਕਾ ਮਿਲੇ, ਔਰ ਜਨਰਲੀ ਮੈਂ ਅਰਲੀ ਮਾਰਨਿੰਗ ਅਰਲੀ ਰਾਈਜ਼ਰ ਹਾਂ ਤੇ ਮੈਂ ਸਵੇਰੇ ਉੱਠ ਕੇ ਘੰਟਾ ਦੇ
ਤੇ ਪਰ ਜਿਵੇਂ ਧਰਨਿਆਂ ਦੇ ਅੰਦਰ ਹੁਣ ਪਰਸੋਂ ਉੱਥੇ ਤੁਸੀਂ ਤਿੰਨ ਦਿਨ ਪਹਿਲਾਂ ਇਹ ਸਾਰਾ ਚੱਲ ਰਿਹਾ ਸੀ ਤੇ ਇਹਦੇ ਨਾਲ
ਹਾਂਜੀ ਨਹੀਂ, ਉਹ ਤੇ ਅਗਲਾ ਦਿਨ ਵੀ ਸਾਰਾ ਇਸੇ ਕੰਮ 'ਚ ਹੀ ਲੰਘਿਆ।
ਹਾਂਜੀ, ਕਿਉਂਕਿ ਇਹ ਤੇ ਇਹਨਾਂ ਦਾ ਆਫਟਰ ਥਾਟ ਸੀਗਾ ਕਿ ਸੋਲਾਂ ਤਰੀਕ ਨੂੰ ਸਲਾਹ ਕਰਕੇ ਜਦੋਂ ਇਹਨਾਂ ਦੇ ਆਕਾ ਨੇ ਕਿਹਾ, ਉਦੋਂ ਸਤਾਰਾਂ ਤਰੀਕ ਨੂੰ ਪਰਚਾ ਰਜਿਸਟਰ ਕਰਤਾ। ਕਾਰਨ ਤਾਂ ਕੋਈ ਹੈ ਨਹੀਂ। ਔਰ ਉਹਨੂੰ ਉਹਦੇ ਚਲੋ ਉਹ ਤਾਂ ਇੱਕ ਲੀਗਲ ਇਸ਼ੂ ਹੈ ਜਿਹੜਾ ਹੁਣ ਅੱਗੇ ਮਾਨਯੋਗ, I have full faith in judiciary.
ਸਿਆਸਤ ਦੀ ਪੜ੍ਹਾਈ ਸੌਖੀ ਹੈ ਜਾਂ ਲਾਅ ਦੀ ਪੜ੍ਹਾਈ ਸੌਖੀ ਹੈਗੀ?
ਦੇਖੋ ਜੀ, ਲਾਅ ਦੀ ਪੜ੍ਹਾਈ ਤਾਂ ਬਹੁਤ ਇੰਟਰਸਟਿੰਗ ਆ, ਪਰ ਇਹ ਹੈ ਕਿ ਇਹਨਾਂ ਨੇ ਦੇਖੋ, ਇਹ ਅਜਿਹੀ ਸਰਕਾਰ ਆ, ਅਜਿਹੀ ਨਿਕੰਮੀ ਸਰਕਾਰ, ਨਿਕੰਮੀ ਪਾਰਟੀ, ਨਿਕੰਮਾ ਨਿਜ਼ਾਮ ਹੈ, ਜਿਹੜਾ ਪੜ੍ਹਨ ਵਾਲਿਆਂ ਨੂੰ ਪੜ੍ਹਨ ਵੀ ਨਹੀਂ ਦਿੰਦਾ। ਮੈਂ ਸੋਚਦਾ ਸੀ ਕਿ ਲਾਅ ਦੇ ਵਿੱਚ ਮੈਂ ਬਹੁਤ ਚੰਗੀ ਤਰ੍ਹਾਂ ਤਿਆਰੀਆਂ ਕਰ ਕਰਕੇ ਜਾਊਂਗਾ, ਪਰ ਰੋਜ਼ ਕੋਈ ਨਾ ਕੋਈ ਇਸ਼ੂ ਇਹੋ ਜਿਹਾ ਬਿਕਰਮ ਸਿੰਘ ਔਰ ਅਕਾਲੀ ਦਲ ਰੇਜ਼ ਕਰ ਦਿੰਦਾ ਕਿ ਪੜ੍ਹਨ ਵਾਲਿਆਂ ਨੂੰ ਪੜ੍ਹਨ ਨਹੀਂ ਦਿੰਦੇ, ਖਾਣ ਵਾਲਿਆਂ ਨੂੰ ਖਾਣ ਨਹੀਂ ਦਿੰਦੇ, ਜੀਣ ਵਾਲਿਆਂ ਨੂੰ ਜੀਣ ਨਹੀਂ ਦਿੰਦੇ। ਔਰ ਜੋ ਇਹਨਾਂ ਨੇ ਪੰਜਾਬ ਦੀ ਜਵਾਨੀ ਦਾ ਹਸ਼ਰ ਕੀਤਾ, ਉਹ ਤੁਹਾਡੇ ਸਾਹਮਣੇ।
ਪਰ ਉਹ ਤਾਂ ਕਹਿੰਦੇ ਅਸੀਂ ਬੜਾ, ਸਾਡੇ ਤਾਂ ਮੈਰਿਟ 'ਚ ਆਏ ਰਹੇ ਨੇ, ਹੋ ਸਕਦਾ ਮਜੀਠੀਆ ਸਾਹਿਬ ਤੁਸੀਂ ਵੀ ਮੈਰਿਟ 'ਚ ਆ ਜਾਓ ਇੱਥੋਂ।
ਇਹ ਇਹ ਇਹ
ਉਹ ਤਾਂ ਕਹਿ ਰਹੇ ਅਸੀਂ ਤਾਂ ਪੂਰਾ ਇੱਕ ਮੌਕਾ ਦੇ ਰਹੇ ਹਾਂ ਪੰਜਾਬ ਦੇ ਅੰਦਰ।
ਇਹ ਅਗਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਲੋਕ ਦੱਸ ਦੇਣਗੇ ਕਿ ਕਿਹੜੀ ਮੈਰਿਟ 'ਚ ਆ ਰਹੇ ਨੇ, ਕਿਉਂਕਿ ਇਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋ ਜਾਣੀਆਂ, ਇਹਨਾਂ ਨੂੰ ਸੀਟ ਕੋਈ ਨਹੀਂ ਲੱਭਣੀ। ਇਹ ਤੁਹਾਡੇ ਆਉਂਦੇ ਵੇਖੋ, ਤੁਹਾਡੇ ਸਾਹਮਣੇ ਲੋਕ ਇੱਕ ਫਤਵਾ ਦੇਣਗੇ।
ਹੂੰ ਕਿਤੇ ਐਂ ਨਾ ਨਹੀਂਗਾ ਕਿ ਸਿਆਸਤ ਦੀ ਪੜ੍ਹਾਈ ਛੱਡ ਕੇ ਇੱਧਰਲੀ ਪੜ੍ਹਾਈ ਵੱਲ ਤੁਰ ਪਓ ਤੁਸੀਂ।
ਇਹ ਕਦੀ ਨਹੀਂ ਹੋ ਸਕਦਾ। ਲਾਲੀ ਮਜੀਠੀਆ ਨੇ ਜੋ ਫੈਸਲਾ ਕੀਤਾ ਹੈ, ਉਹਦੇ ਤੋਂ ਕਦੀ ਟਸ ਤੋਂ ਮਸ ਨਹੀਂ ਹੋਇਆ। ਇਹੀ ਗੱਲ ਹੈ ਕਿ ਉਹਦਾ ਕੁਝ ਵੀ ਦੇਣ ਦੇਣਾ ਪਵੇ, ਉਹ ਕਿੰਨਾ ਮਰਜ਼ੀ ਨੁਕਸਾਨ ਹੋਵੇ, ਪਰ ਜੋ ਫੈਸਲੇ ਲਏ ਜਾਂਦੇ ਆ, ਉਹ ਉਹਨੇ ਕਿਹਾ, "तुंदी बाद मुखालफत से ना घबरा ऐ उकाब, ये तो चलती है तुझे ऊंचा उठाने के लिए।"
ਪਰ ਹੁਣ ਕਿਸੇ ਇਸ ਤਰ੍ਹਾਂ ਦੇ ਇਸ ਤਰ੍ਹਾਂ ਦਾ ਕੋਈ ਐਕਸ਼ਨ ਤਾਂ ਨਹੀਂ ਕਰੋਗੇ, ਐਸਡੀਐਮ ਦੀ ਗੱਡੀ ਤੇ ਚੜ੍ਹਨ ਵਾਲਾ, ਕਿਸੇ ਡੀਸੀ ਦੀ ਗੱਡੀ ਤੇ ਚੜ੍ਹਨ ਵਾਲਾ, ਵਾਇਲੈਂਟ ਪ੍ਰੋਟੈਸਟ ਆ ਜਿਹੜਾ?
ਦੇਖੋ ਦੇਖੋ ਦੇਖੋ, ਮੇਰੀ ਗੱਲ ਸੁਣੋ, ਕੋਈ ਇਹ ਇਹ ਵਾਇਲੈਂਸ ਤਾਂ ਹੋਇਆ ਹੀ ਕਿਤੇ ਨਹੀਂ। ਅਸੀਂ ਤੇ ਉਹਦੇ ਤੋਂ ਬਾਅਦ ਜਿਹੜੇ ਡਿਪਟੀ ਕਮਿਸ਼ਨਰ, ਜਿਹਨੂੰ ਇਹ ਵਾਇਲੈਂਟ ਪ੍ਰੋਟੈਸਟ ਦਾ ਨਾਂ ਦੇ ਦਿੱਤਾ ਗਿਆ, ਉਹ ਤੋਂ ਬਾਅਦ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਦੇ ਕੋਲ ਅਸੀਂ ਸੱਤ ਬੰਦੇ ਜਾ ਕੇ ਮੈਮੋਰੰਡਮ ਦੇ ਕੇ ਆਏ ਆ, ਜਿਹੜਾ ਮਾਨਯੋਗ ਗਵਰਨਰ ਪੰਜਾਬ ਨੂੰ ਸੀ। ਜੇ ਵਾਕਿਆ ਕੋਈ ਉੱਥੇ ਗਲਤੀ ਜਾਂ ਕੋਤਾਹੀ ਹੋਈ ਸੀ ਜਾਂ ਕੋਈ ਏਡੀ ਬਜਰ ਕੋਤਾਹੀ ਹੋਈ ਸੀ, ਤਾਂ ਫਿਰ ਇਹ ਉਸੇ ਵੇਲੇ ਅਰੈਸਟ ਕਰਦੇ। ਉਹ ਤਾਂ ਕਿਸੇ ਨੇ ਕੀਤਾ ਨਹੀਂ, ਕਿਉਂਕਿ ਇਹ ਤੇ ਆਫਟਰ ਥਾਟ ਹੈ। ਨੈਕਸਟ ਡੇ ਆਪਣੇ ਆਕਾਵਾਂ ਦੇ ਕਹਿਣ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਆ, ਪ੍ਰੈਕਟੀਕਲੀ ਉਹ ਇਹਨਾਂ ਦੇ ਹੱਥ 'ਚ, ਇਹਨਾਂ ਦੇ ਹੱਥ ਟੋਕੇ ਬਣ ਕੇ ਬੈਠ ਗਏ, ਚਾਹੇ ਡਿਪਟੀ ਕਮਿਸ਼ਨਰ, ਚਾਹੇ ਐਸਐਸਪੀ।
ਮਜੀਠੀਆ ਸਾਹਿਬ ਬੜਾ ਵੱਡਾ ਦਾਅਵਾ ਕਰ ਰਹੇ ਨੇ, ਜਿਨ੍ਹਾਂ ਦੇ ਖਿਲਾਫ ਤੁਸੀਂ ਦੋ ਇਲੈਕਸ਼ਨਾਂ ਲੜ ਚੁੱਕੇ ਹੋ, ਕਹਿੰਦੇ ਐਤਕੀ ਵੀ ਵੱਡੇ ਮਾਰਜਨ ਦੇ ਨਾਲ ਮੈਂ ਚੋਣ ਜਿੱਤ ਰਿਹਾਗਾ ਮਜੀਠਾ ਸਾਹਿਬ।
ਇਹ ਤੇ ਇਹ ਤੇ ਇਹ ਤੇ ਇਹ ਤੇ वक्त आने पे बता देंगे तुझे आसमां, हम अभी से क्या बताएं क्या हमारे दिल में है।
ਹੂੰ ਹੂੰ ਕੀ ਕੀ ਹੈ ਦਿਲ 'ਚ ਤੁਹਾਡੇ, ਦੱਸ ਦਿਓ।
ਇਹ ਪਤਾ ਲੱਗ ਜਾਏਗਾ ਦੋ ਹਜ਼ਾਰ ਸਤਾਰਾਂ ਜੀ।
ਮਾਝੇ ਦਾ ਹਾਲ ਕੀ ਹੈ ਵੈਸੇ?
ਮਾਝੇ ਦਾ ਹਾਲ ਇਹ ਹੈ ਜੀ ਕਿ ਜਵਾਨੀ ਖਤਮ ਕਰਤੀ ਹੈ ਤੇ ਮਾਵਾਂ ਤੇ ਭੈਣਾਂ ਤੇ ਘਰ ਦੀਆਂ ਦੇ ਕੀਰਨੇ ਜਿਹੜੇ ਆ, ਉਹਨਾਂ ਨੇ ਇਹਨਾਂ ਦਾ ਰਹਿਣ ਕੁਛ ਨਹੀਂ ਦੇਣਾ। ਔਰ ਮੇਰੀ ਗੱਲ ਯਾਦ ਰੱਖਿਓ, ਜੋ ਜਿਹੜਾ ਦੁਨੀਆ ਨੂੰ ਤੰਗ ਕਰਦਾ, ਉਹ ਜੋ ਕਰਨਲ ਗਦਾਫੀ ਦਾ ਹਾਲ ਹੋਇਆ ਜਾਂ ਸਦਾਮ ਹੁਸੈਨ ਦਾ ਹੋਇਆ, ਉਹ ਸੁਖਬੀਰ ਸਿੰਘ ਦਾ ਤੇ ਬਿਕਰਮ ਸਿੰਘ ਦਾ ਹੋਣ ਜਾ ਰਿਹਾ। ਤੁਹਾਡੇ ਸਾਹਮਣੇ ਆਏਗਾ, ਬਹੁਤ ਸਮਾਂ ਦੂਰ ਨਹੀਂ ਰਹਿ ਗਿਆ।
ਤੇ ਮਾਝੇ ਦਾ ਇਲੈਕਟੋਰਲ ਹਾਲ ਕੀ ਹੈਗਾ?
ਇਲੈਕਟੋਰਲ ਉਥੋਂ ਕਾਂਗਰਸ ਕਲੀਨ ਸਵੀਪ ਕਰੇਗੀ,
ਆਮ ਆਦਮੀ ਪਾਰਟੀ,
ਤੁਸੀਂ ਦੇਖ ਲਿਓ।
ਲੋਕ ਤਾਂ ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ ਪੰਜਾਬ 'ਚ।
ਕਹਿਣ ਦੇ ਉਹ ਤਾਂ ਦੇਖੋ ਜੀ, ਉਹ ਤਾਂ ਸਾਰੇ ਕਹਿੰਦੇ ਆ। ਪਿਛਲੀ ਵਾਰੀ ਇਹ ਵੀ ਕਹਿੰਦੇ ਸੀ ਕਿ ਟ੍ਰਿਪਲ ਪੀ ਜਿਹੜੀ ਆ ਉਹ ਗਵਰਨਮੈਂਟ ਫਾਰਮ ਕਰਨ ਜਾ ਰਹੀ ਹੈ, ਪਰ ਐਤਕੀ ਕਾਂਗਰਸ ਦਾ ਤੇ ਅਕਾਲੀ ਦਲ ਦਾ ਮਾਰਜਨ ਐਡਾ ਵੱਡਾ ਆ ਕਿ ਐਤਕੀ ਉਹ ਵੀ ਗੱਲ ਨਹੀਂ ਬਣਨੀ।
ਧੰਨਵਾਦ ਲਾਲੀ ਮਜੀਠੀਆ ਜੀ।
ਸੋਨਾ ਜੀ,
ਇਹ ਸਨ ਸੁਖਜਿੰਦਰ ਰਾਜ ਲਾਲੀ ਮਜੀਠੀਆ, ਜੋ ਮਜੀਠਾ ਹਲਕੇ ਤੋਂ ਬਿਕਰਮ ਮਜੀਠੀਆ ਜੋ ਪੰਜਾਬ ਦੇ ਮਾਲ ਮੰਤਰੀ ਨੇ ਉਹਨਾਂ ਦੇ ਖਿਲਾਫ ਚੋਣ ਲੜਦੇ ਨੇ। ਪਿਛਲੇ ਦਿਨਾਂ ਦੇ ਅੰਦਰ ਇਹਨਾਂ ਨੇ ਐਸਡੀਐਮ ਦੀ ਗੱਡੀ ਤੇ ਖੜ੍ਹ ਕੇ ਪ੍ਰਦਰਸ਼ਨ ਕੀਤਾ, ਜਿਸ ਤੋਂ ਬਾਅਦ ਇਹਨਾਂ ਦੇ ਉੱਤੇ ਕੇਸ ਵੀ ਦਰਜ ਹੋਇਆ। ਔਰ ਪਹਿਲਾਂ ਵੀ ਇਹ ਮੰਨਿਆ ਜਾਂਦਾ ਕਿ ਲਾਲੀ ਮਜੀਠੀਆ ਬੜੇ ਵਾਇਲੈਂਟਲੀ ਪ੍ਰੋਟੈਸਟ ਕਰਦੇ ਨੇ, ਪਰ ਇਹਨਾਂ ਦਾ ਕਹਿਣਾ ਕਿ ਇਹ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਰ ਰਹੇ ਨੇ ਔਰ ਉਹਨਾਂ ਦਾ ਦਾਅਵਾ ਹੈਗਾ ਕਿ ਅਗਲੀ ਚੋਣ ਆ ਜਿਹੜੀ ਮਜੀਠਾ ਹਲਕੇ ਤੋਂ ਉਹ ਕਾਫੀ ਜ਼ਿਆਦਾ ਉਹਨਾਂ ਨੂੰ ਚੰਗਾ ਰਿਸਪਾਂਸ ਆ ਜਿਹੜਾ ਉੱਥੋਂ ਮਿਲੇਗਾ। ਔਰ ਉਹਨਾਂ ਦਾ ਕਹਿਣਾ ਕਿ ਉਹ ਲੋਕਾਂ ਦੀ ਆਵਾਜ਼ ਸਿਰਫ ਪੋਲਿਟਿਕਸ 'ਚ ਹੀ ਨਹੀਂ, ਲਾਅ ਇਸ ਲਈ ਕਰ ਰਹੇ ਨੇ। ਅਸੀਂ ਪੰਜਾਬ ਯੂਨੀਵਰਸਿਟੀ ਦੇ ਲਾਅ ਡਿਪਾਰਟਮੈਂਟ 'ਚ ਆਏ ਹਾਂ ਇਹਨਾਂ ਕੋਲੇ ਪੇਪਰ ਦੇਣ ਤੋਂ ਬਾਅਦ। ਇਹਨਾਂ ਦਾ ਕਹਿਣਾ ਕਿ ਲਾਅ ਇਸ ਲਈ ਕਰ ਕਰ ਰਹੇ ਨੇ ਉਹ ਤਾਂ ਕਿ ਉਹ ਸਮਾਜ ਨੂੰ ਸਰਵ ਕਰ ਸਕਣ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।